ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਅਜਨਾਲਾ ਪੁਲਿਸ ਮੁਰਦਾਬਾਦ, ਭਿੰਡੀਆਂ ਪੁਲਿਸ ਮੁਰਦਾਬਾਦ, DSP Ajnala ਮੁਰਦਾਬਾਦ, DSP Ajnala ਮੁਰਦਾਬਾਦ, DSP Attari ਮੁਰਦਾਬਾਦ, DSP Attari ਮੁਰਦਾਬਾਦ, DSP Attari ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਕੁਲਦੀਪ ਧਾਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੁਲਦੀਪ ਧਾਰੀਵਾਲ ਮੁਰਦਾਬਾਦ, ਮੁਰਦਾਬਾਦ। ਬਲਦੇਵ ਸਿੰਘ ਮਿਆਦੀਆਂ ਮੁਰਦਾਬਾਦ, ਮੁਰਦਾਬਾਦ, ਬਲਦੇਵ ਸਿੰਘ ਮਿਆਦੀਆਂ ਮੁਰਦਾਬਾਦ, ਬਲਦੇਵ ਸਿੰਘ ਮਿਆਦੀਆਂ ਮੁਰਦਾਬਾਦ, ਬਲਦੇਵ ਸਿੰਘ ਮਿਆਦੀਆਂ ਮੁਰਦਾਬਾਦ, ਬਲਦੇਵ ਸਿੰਘ ਮਿਆਦੀਆਂ ਮੁਰਦਾਬਾਦ।
ਕੀ ਨਾਮ ਤੁਹਾਡਾ?
ਰੂਪ ਸਿੰਘ ਜੀ।
ਪਿੰਡ?
ਭਿੰਡੀਆਂ।
ਕੀ ਮਸਲਾ ਜੀ ਤੁਹਾਡਾ?
ਸਾਡਾ ਮਸਲਾ ਜੀ ਨਹੁੰ ਦਾ ਹੈ ਜੀ, ਉਹ ਧਮਕੀ ਨਾਲ ਮਾਰੀ ਗਈ ਸੀ। ਅੱਜ ਤੋੜੀ ਸਾਡੀ ਕੋਈ ਸੁਣਵਾਈ ਨਹੀਂ ਹੋਈ। ਪੁਲਿਸ ਨੇ ਨਾ ਕੋਈ ਕਾਰਵਾਈ ਕੀਤੀ, ਨਾ ਫੜੇ ਗਏ ਆ ਤੇ ਅੱਗੋਂ ਵਾਸਤੇ ਖਤਰਾ ਜੀ।
ਮੁਕੱਦਮਾ ਦਰਜ ਕੀਤਾ ਹੈ ਪੁਲਿਸ ਨੇ?
ਹਾਂਜੀ।
ਦੋਸ਼ੀ ਹਾਲੇ ਤੱਕ ਕੋਈ ਗ੍ਰਿਫਤਾਰ?
ਕੋਈ ਨਹੀਂ ਕੀਤਾ ਜੀ।
ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਨਾ ਵੀ ਸਾਡਾ ਹੱਕ ਹੋਣਾ ਚਾਹੀਦਾ, ਦੋਸ਼ੀ ਜਿਹੜੇ ਨੇ ਵੇਰ ਵੇਰ ਲੰਘਦੇ, ਉਹਨਾਂ ਦਾ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ।
ਆਉਣ ਵਾਲੇ ਸਮੇਂ 'ਚ ਵੀ?
ਆਉਣ ਵਾਲੇ ਸਮੇਂ 'ਚ ਵੀ ਤਾਂ ਖਤਰਾ ਹੈ ਜੀ।
ਕੀ ਨਾਮ ਆ?
ਮੇਰਾ ਨਾਮ ਸਿਕੰਦਰ ਸਿੰਘ।
ਪਿੰਡ ਕਿਹੜਾ ਜੀ?
ਪਿੰਡ ਭਿੰਡੀ ਸੈਦਾਂ।
ਕੀ ਮਸਲਾ ਤੁਹਾਡਾ?
ਮਸਲਾ ਇਹ ਵੀ ਕਿ ਸਾਡੇ ਘਰ ਆਣ ਕੇ ਮੰਗ ਬਹੁਤ ਜ਼ਿਆਦਾ ਪਈ ਸੀ, ਮੇਰੇ ਪਾਪਾ ਨੂੰ ਵੜਤਾ, ਬ੍ਰੇਨ ਦਾ ਆਪਰੇਸ਼ਨ ਹੋਇਆ ਇਹਦਾ। ਅਜੇ ਤੱਕ ਪਿੰਡ ਭਿੰਡੀ ਸੈਦਾਂ ਥਾਣਾ, ਅਜੇ ਤੱਕ ਸਾਡੀ ਸੁਣਵਾਈ ਨਹੀਂ ਕੋਈ ਹੋਈ। ਉਲਟਾ ਸਾਡੇ 'ਚ ਪਰਚਾ ਬਣਾਉਂਦਾ ਝੂਠਾ, ਪਾਪਾ ਦੀ ਹੱਡੀ ਕੱਢੀ ਆ।
ਇਹ ਹੱਡੀ ਕਿੱਥੋਂ ਕੱਢੀ ਆ?
ਇਹ ਖੋਪਰੀ ਦੀ ਕੱਢੀ ਹੱਡੀ।
ਸਿਰ ਦੇ ਵਿੱਚੋਂ?
ਹਾਂਜੀ।
ਪਰਚਾ ਦਰਜ ਆ?
ਹਾਂਜੀ, ਪਰਚਾ ਦਰਜ ਹੈ, ਅਜੇ ਤੱਕ ਦੋਸ਼ੀ ਕੋਈ ਗ੍ਰਿਫਤਾਰ ਨਹੀਂ ਹੋਇਆ।
ਕੀ ਮੰਗ ਕਰਦੇ ਤੁਸੀਂ?
ਮੰਗ ਕਰਦੇ ਦੋਸ਼ੀ ਸਾਰੇ ਅੰਦਰ ਹੋਣ।
ਜਿਹੜਾ ਤੁਸੀਂ ਕਹਿ ਰਹੇ ਕਿ ਉਹ ਆਪਣੀ ਇੱਕ ਲੜਕੀ ਨੂੰ ਉਹਨਾਂ ਨੇ ਜਿਹੜਾ ਵਾ ਦਾਖਲ ਕਰਵਾ ਦਿੱਤਾ, ਉਹਦਾ ਕੀ ਮਸਲਾ? ਉਹ ਫੇਰ ਦੁਬਾਰਾ ਝਗੜਾ ਹੋਇਆ ਵਾ?
ਨਹੀਂ ਨਹੀਂ, ਝਗੜਾ ਨਹੀਂ, ਉਦਾਂ ਹੀ ਜਨਾਨੀਆਂ ਨੇ ਆਪੇ ਘੁਲ ਪਈਆਂ ਤੇ ਉਹ ਫਿਰ ਕੁੜੀ ਨੂੰ ਲੈ ਗਿਆ, ਉਹ ਉਲਟਾ ਪਰਚਾ ਸਾਡੇ ਤੇ ਬਣਾਉਂਦਾ ਆ ਝੂਠਾ।
ਤੁਹਾਡੇ ਤੇ ਰਾਜੀਨਾਮੇ ਦਾ ਦਬਾਅ ਬਣਾਉਣਾ ਚਾਹੁੰਦੇ ਆ?
ਹਾਂਜੀ ਹਾਂਜੀ, ਕਿ ਰਾਜੀਨਾਮਾ ਕਰ ਲੈਣ ਮੁਫਤ 'ਚ। ਅਸੀਂ ਗਰੀਬ ਬੰਦੇ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਸਿੰਘ ਮੇਰਾ ਨਾਮ।
ਕੀ ਨਾਮ ਤੁਹਾਡਾ?
ਕਸ਼ਮੀਰ ਸਿੰਘ ਮੇਰਾ ਨਾਮ।
ਪਿੰਡ?
ਭਿੰਡੀਆਂ ਸੈਦਾਂ।
ਕੀ ਮਸਲਾ ਜੀ ਤੁਹਾਡਾ?
ਸਾਡਾ ਮਸਲਾ ਇਹ ਵੀ ਝੂਠਾ ਪਰਚਾ ਬਣਾ ਕੇ ਤੇ ਸਾਡੇ ਤੇ ਦਬਾਅ ਬਣਾਉਣਾ ਚਾਹੁੰਦੇ ਨੇ ਮੁੰਡਿਆਂ ਤੇ।
ਕੌਣ ਬਣਾਉਣਾ ਚਾਹੁੰਦੇ ਦਬਾਅ?
ਭਿੰਡੀ ਥਾਣੇ ਵਾਲੇ।
ਥਾਣੇ ਵਾਲੇ ਦਬਾਅ ਤੁਹਾਡੇ ਤੇ ਕਿਵੇਂ ਬਣਾਉਣਾ ਚਾਹੁੰਦੇ?
ਝੂਠਾ ਪਰਚਾ ਕੁੜੀ ਨੂੰ ਲਿਜਾ ਕੇ ਉਹਨਾਂ ਦਾਖਲ ਕਰਵਾਤਾ ਲੋਪੋਕੀ ਹਸਪਤਾਲ।
ਕੀ ਨਾਮ ਉਹਨਾਂ ਦੇ?
ਉਹਨਾਂ ਦਾ ਨਾਮ, ਉਹਨਾਂ ਦੀ ਲੜਕੀ ਜਿਹੜੀ ਉਹ ਦਲਬੀਰ ਸਿੰਘ ਛਿੰਦੀ ਉਹਦਾ ਨਾਮ।
ਉਹ ਤੁਹਾਡੇ ਤੇ ਜਿਹੜਾ ਵਾ ਝੂਠੀਆਂ ਸੱਟਾਂ ਲਾ ਕੇ ਤੇ ਹਸਪੀਟਲ ਦੇ ਵਿੱਚ ਦਾਖਲ ਹੋ ਗਏ।
ਹਾਂਜੀ, ਝੂਠੀਆਂ ਸੱਟਾਂ ਲਾ ਕੇ, ਆਪ ਹੀ ਸੱਟਾਂ ਲਾ ਕੇ ਤੇ ਆਪ ਹੀ ਉਹਨਾਂ ਹਸਪਤਾਲ ਲੈ ਗਏ ਨੇ। ਉੱਥੇ ਲਿਜਾ ਕੇ ਮੁੜ ਕੇ ਉੱਥੇ ਝੂਠਾ ਇਹ ਇਲਜ਼ਾਮ ਲਾ ਕੇ ਤੇ ਪਰਚਾ ਬਣਾਉਣਾ ਚਾਹੁੰਦੇ ਨੇ ਮੁੰਡਿਆਂ ਦਾ।
ਤੁਸੀਂ ਕੀ ਮੰਗ ਕਰਦੇ ਹੋ?
ਸਾਡੀ ਇਹੋ ਮੰਗ ਹੈ ਵੀ ਇਨਸਾਫ ਹੋਣਾ ਚਾਹੀਦਾ।
ਕੀ ਨਾਮ ਵੀਰ ਜੀ ਤੁਹਾਡਾ?
ਬਲਜਿੰਦਰ ਸਿੰਘ।
ਪਿੰਡ?
ਮਿਆਦੀ ਕਲਾਂ।
ਕੀ ਮਸਲਾ ਤੁਹਾਡਾ?
ਮਸਲਾ ਸਾਡਾ ਇਸ ਤਰ੍ਹਾਂ ਹੈ ਕਿ ਮੇਰੇ ਫਾਦਰ ਸਾਹਿਬ ਨੇ ਜਗ੍ਹਾ ਖਰੀਦੀ ਸੀ 2014 ਦੇ ਵਿੱਚ। ਅਸੀਂ ਉਹਦੇ ਵਿੱਚ ਕੋਠੀ ਸ਼ੁਰੂ ਕੀਤੀ ਸੀ ਤੇ 2022 ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਨ ਮੁਤਾਬਕ ਬਲਦੇਵ ਸਿੰਘ ਮਿਆਦੀਆਂ ਨੇ ਜਿਹੜੀ ਸਾਡੀ ਕੋਠੀ ਆ ਉਹ ਸਾਡੀ ਰੋਕ ਦਿੱਤੀ ਆ, ਤੇ ਜਿਹਦੇ ਵਿੱਚ ਐਸਸੀ ਐਕਟ ਲੱਗੇ ਪਰਚੇ ਦਰਜ ਹੋਏ ਨੇ, ਉਹਦੇ ਵਿੱਚ ਦੋਸ਼ੀ ਕੋਈ ਗ੍ਰਿਫਤਾਰ ਅਜੇ ਤੱਕ ਨਹੀਂ ਹੋਇਆ। 3 ਸਾਲ ਹੋ ਗਏ ਪਰਚੇ ਦਰਜ ਹੋਏ ਨੇ, ਤੇ ਜੇ ਅਸੀਂ ਮਤਲਬ ਪੁਲਿਸ ਕੋਲ ਜਾਂਦੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੀ ਕਰਨੀ ਚਾਹੁੰਦੇ ਕਿ ਸਾਨੂੰ ਇਹਨਾਂ ਦੋਸ਼ੀਆਂ ਦੇ ਜਿਹੜੇ ਪਰਚੇ ਦਰਜ ਹੋਏ ਆ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਜੇ ਮਤਲਬ ਨਾ ਕੋਈ ਇਹਨਾਂ ਦੇ ਕੋਈ ਸਜ਼ਾ ਹੋਏ, ਇਹਨਾਂ ਨੂੰ ਮਤਲਬ ਧਰਨੇ ਲਾਏ, ਪਹਿਲਾਂ ਵੀ ਲਾ ਕੇ ਧਰਨੇ ਲਾ ਕੇ ਪਰਚੇ ਦਰਜ ਕਰਵਾਏ ਸੀ, ਤੇ ਹੁਣ ਫੇਰ ਮਤਲਬ ਆਪ ਧਰਨਾ ਲਾਇਆ, ਫੇਰ ਲਾ, ਕੋਈ ਹੱਲ ਨਹੀਂ ਹੋਇਆ ਵੀ। ਅੱਗੇ ਵੇਖੋ ਜੋ ਭਾਈ ਸਰਵਣ ਨੇ ਕੀ ਜੋ ਕੀ ਹੱਲ ਕਰਨਗੇ, ਉਹਦੇ ਮੁਤਾਬਕ ਦੇਖਿਆ ਜਾਊਗਾ।
ਸਰ, ਜਿਹੜੀ ਵਾਲਮੀਕ ਸਮਾਜ ਦੇ ਸਰਵਨ ਸਿੰਘ ਗੱਬਰ ਜੀ ਵੱਲੋਂ ਅੱਜ ਧਰਨੇ ਦੀ ਕਾਲ ਸੀ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰਵਨ ਸਿੰਘ ਗੱਬਰ ਅੱਜ ਮੇਰੇ ਕੋਲ ਆਪਣੇ ਸਾਰੇ ਮਸਲੇ ਲੈ ਕੇ ਆਏ ਨੇ। ਇਹਨਾਂ ਦੇ ਸਾਰੇ ਮਸਲੇ ਅਸੀਂ ਜਿਹੜੇ ਆ ਉਹ ਮੈਂ ਇਹਨਾਂ ਤੋਂ ਲਿਸਟ ਲੈ ਲਈ ਆ ਜੀ। ਇਹਨਾਂ ਦੇ ਜਿੰਨੇ ਵੀ ਕੰਮ ਹੋਣ ਵਾਲੇ ਨੇ, ਪ੍ਰਾਇਓਰਟੀ ਦੇ ਆਧਾਰ ਤੇ ਅਸੀਂ ਜਲਦੀ ਤੋਂ ਜਲਦੀ ਮੁਕੰਮਲ ਕਰਾ ਕੇ ਤੇ ਇਹਨਾਂ ਦੀ ਤਸੱਲੀ ਕਰਾਵਾਂਗੇ।
ਸਰ, ਕਦੋਂ ਤੱਕ ਦਾ ਵਿਸ਼ਵਾਸ ਦਿੱਤਾ ਗਿਆ ਉਹਨਾਂ ਨੂੰ ਕਿ ਕਦੋਂ ਤੱਕ ਮਸਲੇ ਹੱਲ ਕੀਤੇ ਜਾਣ?
ਕੋਈ ਟਾਈਮ ਲਿਮਟ ਕੋਈ ਨਹੀਂ, ਜਲਦੀ ਤੋਂ ਜਲਦੀ ਦਾ ਮਤਲਬ ਇਹੀ ਆ ਵੀ ਜਿਹੜਾ ਵੀ ਕੰਮ ਜਿਵੇਂ ਵੀ ਹੋਣ ਵਾਲਾ, ਜਲਦੀ ਤੋਂ ਜਲਦੀ ਕਰਾ ਕੇ ਸਾਰਾ ਕੁਝ ਇਹਨਾਂ ਨੂੰ ਦਿੱਤਾ।
ਸਰ, ਜੋ ਅੱਜ ਏਅਰਪੋਰਟ ਰੋਡ ਦੀ ਧਰਨੇ ਦੀ ਕਾਲ ਦਿੱਤੀ ਗਈ ਵਾਲਮੀਕ ਸਮਾਜ ਵੱਲੋਂ, ਉਹਦੇ ਵਿੱਚ ਜਿਹੜਾ ਵਾਲਮੀਕ ਸਮਾਜ ਦੇ ਪ੍ਰਧਾਨ ਸਰਵਨ ਸਿੰਘ ਗੱਬਰ ਵੱਲੋਂ ਤੁਹਾਨੂੰ ਮੰਗ ਪੱਤਰ ਦਿੱਤਾ ਗਿਆ ਵਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰਵਣ ਸਿੰਘ ਗੱਬਰ ਜੀ ਨੇ ਮੰਗ ਪੱਤਰ ਦਿੱਤਾ ਵਾ, ਉਹਦੇ ਸਬੰਧ ਦੇ ਵਿੱਚ ਮੈਂ ਸਾਰੇ ਮਸਲੇ ਡਿਸਕਸ ਕਰ ਰਹੇ ਆ। ਇਹਨਾਂ ਨੂੰ ਜਲਦ ਤੋਂ ਜਲਦ ਇਹਨਾਂ ਨੇ ਪਹਿਲ ਦੇ ਆਧਾਰ ਤੇ ਜਿਹੜੇ ਮਸਲੇ ਇਹਨਾਂ ਦੇ ਹੱਲ ਕੀਤੇ ਜਾ ਰਹੇ ਆ ਤੇ ਅੱਗੇ ਤੋਂ ਵੀ ਜਿਹੜੇ ਇਹਨਾਂ ਦੇ ਮਸਲੇ ਜਿਹੜੇ ਆ ਹੱਲ ਕੀਤੇ ਜਾਣਗੇ।
ਸਰ, ਉਹਨਾਂ ਦਾ ਪ੍ਰਧਾਨ ਉਹਨਾਂ ਦਾ ਕਹਿਣਾ ਕਿ ਸਾਲ ਤੋਂ ਡੇਢ ਸਾਲ ਤੋਂ ਕਈ ਮਸਲੇ ਵਿੱਚ ਐਸੇ ਲਟਕੇ ਪਏ ਵਾ, ਹਾਲੇ ਤੱਕ ਉਹਨਾਂ ਦਾ ਕੋਈ ਹੱਲ ਨਹੀਂ ਕੀਤਾ ਗਿਆ। ਤੁਸੀਂ ਹੁਣ ਕਦੋਂ ਤੱਕ ਦਾ ਵਿਸ਼ਵਾਸ ਦਿੰਦੇ ਉਹਨਾਂ ਨੂੰ, ਕਦੋਂ ਤੱਕ ਇਹ ਮਸਲੇ ਜਿਹੜੇ ਹੱਲ ਕੀਤੇ ਜਾਣਗੇ?
ਮੇਰੀ ਅਜੇ ਜੀ ਨਿਊਲੀ ਪੋਸਟਿੰਗ ਆ। ਮੈਂ ਸਾਰੇ ਮਸਲੇ ਪਹਿਲਾਂ ਵਾਚ ਕੇ ਫਿਰ ਮਸਲੇ ਸੰਬੰਧੀ ਉਹਨੂੰ ਪੂਰੀ ਉਹਦੀ ਗੰਭੀਰਤਾ ਨੂੰ ਵੇਖਦੇ ਹੋਏ ਮੈਂ ਕੋਸ਼ਿਸ਼ ਕਰਾਂਗਾ ਕਿ ਸਰਵਣ ਸਿੰਘ ਭੰਡਾਰ ਜੀ ਨੂੰ, ਸਰਵਣ ਸਿੰਘ ਜੀ ਜਿਹੜੇ ਹੈਗੇ ਆ ਗੱਬਰ ਜੀ, ਇਹਨਾਂ ਨੂੰ ਨਿਰਾਸ਼ ਨਾ ਕੀਤਾ ਜਾਵੇ ਤੇ ਇਹਨਾਂ ਦੇ ਪਹਿਲ ਦੇ ਆਧਾਰ ਤੇ ਬਾਕੀ ਦੇ ਆਧਾਰ ਤੇ ਇਹਨਾਂ ਦੇ ਮਸਲੇ ਜਿਹੜੇ ਹੱਲ ਕੀਤੇ ਜਾਣ।
ਸਰ, ਜੋ ਅੱਜ ਤੁਹਾਡੀ ਏਅਰਪੋਰਟ ਰੋਡ ਦੀ ਧਰਨੇ ਦੀ ਕਾਲ ਸੀ 6/8 6/9/24 ਦੀ, ਤੇ ਜਿਹੜਾ ਵਾ ਤੁਹਾਨੂੰ ਅਜਨਾਲਾ ਡੀਐਸਪੀ ਸਾਹਿਬ ਵੱਲੋਂ ਵਿਸ਼ਵਾਸ ਦੇ ਵਿੱਚ ਲਿਆ ਗਿਆ ਵਾ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਸਰਵਣ ਪਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਤੋਂ ਪੰਜਾਬ ਪ੍ਰਧਾਨ। ਔਰ ਜੋ ਸਾਡੇ ਭਿੰਡੀ ਸ਼ਹੀਦਾਂ ਪੈਂਡਿੰਗ ਪਏ ਮਸਲੇ ਤੇ ਕੁਝ ਅਜਨਾਲੇ ਥਾਣੇ ਦੇ ਵਿੱਚ ਅਜਨਾਲਾ ਡੀਐਸਪੀ ਸਾਹਿਬ ਔਰ ਐਸਐਚਓ ਭਿੰਡੀ ਸ਼ਹੀਦਾਂ ਮਨਤੇਜ ਜੀ ਸਾਡੇ ਕੋਲੋਂ ਮੰਗ ਪੱਤਰ ਲੈ ਗਏ ਆ ਔਰ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ ਕਿ ਜਿੰਨੇ ਵੀ ਜਲਦੀ ਹੋ ਸਕਣਗੇ ਤੁਹਾਡੇ ਜਿਹੜੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੇ ਵੀ ਪੈਂਡਿੰਗ ਪਏ ਮਸਲੇ ਸਾਰੇ ਹੀ ਨਿਬੇੜੇ ਜਾਣਗੇ। ਔਰ ਮੇਰੇ ਨਾਲ ਸੋਨੂ ਕੜਿਆਲ ਜੀ, ਮੇਰੇ ਨਾਲ ਹੋਰ ਕੋਈ ਕਾਫੀ ਜਨਤਾ ਜਿਹੜੀ ਆ, ਗਰੀਬ ਜਨਤਾ ਦੇ ਜਿਹੜੇ ਮੈਟਰ ਆ, ਉਹ ਆਂਦੇ ਵੀ ਪਹਿਲੇ ਤੌਰ ਤੇ ਕੀਤੇ ਜਾਣਗੇ। ਮੈਨੂੰ ਐਸਪੀ ਡੀ ਦਾ ਫੋਨ ਵੀ ਆਇਆ ਸੀ, ਉਹਨਾਂ ਨੇ ਵੀ ਇਹ ਗੱਲ ਕਹੀ ਵੀ ਜੇ ਮਸਲੇ ਹੱਲ ਛੇਤੀ ਤੋਂ ਛੇਤੀ ਨਹੀਂ ਹੁੰਦੇ ਤੇ ਤੁਸੀਂ ਇਹ ਜਿਹੜੇ ਮਸਲੇ ਲਿਖੇ ਹੋਏ ਇੱਕ ਵਾਰੀ ਸਾਨੂੰ ਦੇ ਦਿਓ। ਹੁਣ ਮੈਂ ਜਿਹੜੇ ਮਸਲੇ ਲਿਖੇ ਆ ਜਿੰਨੇ ਵੀ ਭਿੰਡੀ ਸ਼ਹੀਦਾਂ ਥਾਣੇ ਦੇ ਔਰ ਕੁਝ ਅਜਨਾਲੇ ਥਾਣੇ ਦੇ, ਇਹ ਮੈਂ ਡੀਐਸਪੀ ਡੀ ਨੂੰ ਦੇਣ ਚੱਲਿਆ ਵਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹ 5-7 ਦਿਨ ਦੇ ਵਿੱਚ ਜੇ ਆਪਾਂ ਇਹਨਾਂ ਦੀ ਵੇਟ ਕਰਦੇ ਆ, ਜੇ ਨਹੀਂ ਨਿਬੇੜਦੇ, ਇਹੀ ਧਰਨਾ ਜਿਹੜਾ ਵਾ ਏਅਰਪੋਰਟ ਰੋਡ ਤੇ ਫੇਰ ਦਿੱਤਾ ਜਾਵੇਗਾ। ਇਹ ਗਰੀਬ ਜਨਤਾ ਦੇ ਜਿਹੜੇ ਧਰਨਾ ਉਹ ਮਸਲੇ ਆ, ਇਹ ਹੱਲ ਕਰਵਾਏ ਜਾਣਗੇ। ਅੱਜ ਇਹਨਾਂ ਦੇ ਕੋਲ ਅੱਜ 6 ਤਰੀਕ ਆ, 12 ਤਰੀਕ ਦੀ ਆਪਾਂ ਇਹਨਾਂ ਨੂੰ ਟਾਈਮ ਦਿੰਨੇ ਆ। ਉਹ 12 ਤਰੀਕ ਦੀ ਜੇ ਮੇਰੇ ਮਸਲੇ ਹੱਲ ਨਹੀਂ ਕਰਦੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ 13 ਤਰੀਕ ਨੂੰ ਸਾਡਾ ਧਰਨਾ ਜਿਹੜਾ ਵਾ ਫਿਰ ਏਅਰਪੋਰਟ ਰੋਡ ਤੇ ਜਾਮ ਕਰਾਂਗੇ ਜੀ।